ਵੀ ਬੱਚਾ ਬਾਹਰੋਂ ਜਾਂ ਇਹਦੀ ਮਾਂ ਬਾਹਰੋਂ ਜਾਂ ਇਹਦੀ ਨਾਨੀ ਵੀ ਬਾਹਰੋਂ ਕਿਸੇ ਪਾਸੋਂ ਕਹਿ ਦੇ ਜਾਂ ਬੱਕਰੀ ਕ੍ਰਾਸਿੰਗ ਦਾ ਵੀ ਕਹਿ ਦੇ, ਚੁੱਪ ਕਰਕੇ ਉਹਨੂੰ ਲਿਆਈ ਤੇ ਲੱਖ ਰੁਪਈਆ ਇਨਾਮ ਦਾ।
ਠੀਕ ਹੈ। ਠੀਕ।
ਅਸੂਲ ਆ, ਜਦੋਂ ਜੰਮ ਜਾਂਦਾ ਮੇਮਣਾ ਜਿਹੜਾ ਰੇਟ ਰੱਖਤਾ ਤੇ ਉਹੀ ਆਪਾਂ ਵੇਚਣ ਤੱਕ ਰੱਖਦੇ ਹੁੰਦੇ ਆ। ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਸਾਡੇ ਕੋਲੇ ਬਾਪੂ ਜੀ ਆਏ ਆ ਢਪਾਲੀ ਖੁਰਦ ਤੋਂ ਤੇ ਜ਼ਿਲ੍ਹਾ ਪਟਿਆਲਾ ਜੀ।
ਹਾਂਜੀ ਹਾਂਜੀ।
ਤੇ ਬਾਪੂ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ।
ਤੇ ਇਧਰ ਬਾਈ ਸਾਡਾ ਬਾਈ ਕਾਰ ਮਕੈਨਿਕ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਵਧੀਆ ਵੀਰ ਜੀ, ਵਧੀਆ।
ਕਮੇ ਰਹੀ ਬਾਟ ਬਾਈ?
ਵਧੀਆ ਜੀ, ਠੀਕ ਠਾਕ।
ਠੀਕ ਰਹੀ।
ਹਾਂਜੀ ਹਾਂਜੀ।
ਅੱਜ ਬਾਈ ਯਾਰ ਕਹਿੰਦਾ ਬਾਈ ਬੱਚਾ ਦਿੱਤਾ ਆਪਾਂ ਸੁਲਤਾਨ ਦਾ। ਤੇ ਕਿੰਨੇ ਚਿਰ ਤੋਂ ਬਾਈ ਵੀਡੀਓ ਵੇਖਦੇ ਹੋ ਆਪਣੀਆਂ?
ਹੋ ਗਿਆ ਵੀਰ ਜੀ ਕਾਫੀ ਟਾਈਮ।
ਕਾਫੀ ਟਾਈਮ ਹੋ ਗਿਆ।
ਹਾਂਜੀ ਹਾਂ।
ਤੇ ਕਿਵੇਂ ਲੱਗਿਆ ਫਿਰ ਆ ਕੇ ਆਪਣੇ ਫਾਰਮ ਤੇ?
ਬਹੁਤ ਵਧੀਆ ਜੀ।
ਜੋ ਦੇਖਦੇ ਹੋ ਹੈਗਾ?
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ ਹਾਂ, ਜ਼ਰੂਰ ਜੀ।
ਬਾਪੂ ਕਿਵੇਂ ਚਿੱਤ ਖੁਸ਼ ਹੋ ਗਿਆ?
ਹਾਂਜੀ ਹਾਂ, ਵਧੀਆ ਜੀ।
ਕਿੰਨੀਆਂ ਬੱਕਰੀਆਂ ਰੱਖ ਰੱਖੀਆਂ ਪਹਿਲਾਂ?
ਅਸੀਂ ਛੇ ਆ ਜੀ।
ਛੇ ਬੱਕਰੀਆਂ ਨੇ।
ਹਾਂ।
ਕਿਹੜੀਆਂ ਕਿਹੜੀਆਂ ਰੱਖ ਰੱਖੀਆਂ, ਬੀਟਲ ਹੀ ਹੈ ਕਿ?
ਇੱਕ ਬੀਟਲ ਹੈ ਜੀ, ਬਾਕੀ ਅੰਬਰਸਰੀ ਆ।
ਅੰਮ੍ਰਿਤਸਰੀ ਤੋਂ ਹੀ ਆ।
ਤੇ ਜਿਹੜਾ ਬੱਚਾ ਹੁਣ ਤੈਨੂੰ ਦਿੱਤਾ ਖੁਸ਼ ਹੈ?
ਹਾਂਜੀ ਹਾਂ, ਖੁਸ਼।
ਤਸੱਲੀ ਕਰ ਲਈ ਫੁੱਲ?
ਹਾਂਜੀ ਹਾਂ।
ਪਾਲੇਗਾ ਵਧੀਆ?
ਹਾਂਜੀ ਹਾਂ, ਵਧੀਆ ਪਾਲਾਂਗੇ।
ਤੇ ਕਿੰਨਾ ਚਿਰ ਹੋ ਗਿਆ ਬੱਕਰੀਆਂ ਰੱਖਦੇ ਨੂੰ?
ਸਾਨੂੰ ਤਾਂ ਸੱਤ ਅੱਠ ਮਹੀਨੇ ਹੋਏ ਜੀ ਹਾਲ।
ਸੱਤ ਅੱਠ ਮਹੀਨੇ ਹੋਏ ਆ, ਜਾਣੀ ਕਿ ਨਵੇਂ ਹੋ।
ਹੂੰ। ਹਾਂਜੀ ਹਾਂ।
ਤੇ ਹੁਣ ਕਈ ਕਹੀ ਜਾਂਦੇ ਆ ਬਈ ਨਵਿਆਂ ਨੂੰ ਦੇਖ ਕੇ ਤਾਂ ਟੰਗ ਦਿੰਦੇ ਆ ਬੱਕਰੀਆਂ ਵਾਲੇ। ਤੇ ਬਾਪੂ ਇੱਥੇ ਆ ਕੇ ਫਿਰ ਮਨ ਖੜਿਆ ਕਿ ਨਹੀਂ ਖੜਿਆ?
ਨਾ ਨਾ, ਖੜ੍ਹ ਗਿਆ ਜੀ ਹੁਣ ਤਾਂ।
ਹੈਂ?
ਹੁਣ ਤਾਂ ਖੜ੍ਹ ਗਿਆ।
ਖੜ ਕੇ ਤਸੱਲੀ ਹੋਈ ਆ?
ਹਾਂਜੀ ਹਾਂ।
ਕੋਈ ਪੈਸੇ ਵਾਲੇ ਮਸਲਿਓਂ ਕੇਰੀ ਲੋਕਾਂ ਨੂੰ ਆਏ ਹੁੰਦਾ ਵੀ ਇਹ ਤਾਂ ਮਾਟਲ ਦਾ ਬਾਹਲਾ ਲੁੱਟਦਾ ਹੋਣਾ ਯਾਰ, ਡੇਲੀ ਵੀਡੀਓ ਸਿੱਟੀ ਜਾਂਦਾ
ਨਾ ਜੀ ਨਾ। ਨਹੀਂ ਨਹੀਂ, ਖੁਸ਼ ਹੋਗਾ ਦਿਆ ਜੀ, ਤੁਸੀਂ ਖੁਸ਼ ਹੋਗਾ ਅਸੀਂ ਲਿਆ।
ਆ। ਥੋੜਾ ਮਨ ਖੁਸ਼ ਆ ਨਾ?
ਹਾਂ ਜੀ, ਮਨ ਖੁਸ਼ ਹੈ।
ਤੇ ਬਾਈ ਕਿਵੇਂ ਲੱਗਿਆ ਫਿਰ ਆ ਕੇ ਫਾਰਮ ਤੇ?
ਵਧੀਆ ਵੀਰ ਜੀ, ਵਧੀਆ।
ਜਾਨਵਰ ਕਿਵੇਂ ਲੱਗੇ ਆਪਣੇ?
ਬਹੁਤ ਵਧੀਆ।
ਕਿੰਨੇ ਚਿਰ ਤੋਂ ਗੱਲਬਾਤ ਕਰਦੇ ਸੀ ਆਪਣੇ ਨਾਲ?
ਤੁਹਾਡੇ ਨਾਲ ਹੋ ਗਿਆ ਜੀ ਹਫ਼ਤਾ ਦਸ ਦਿਨ ਹੋ ਗਏ ਫੋਨ 'ਤੇ ਗੱਲ ਹੁੰਦਿਆਂ ਨੂੰ।
ਹਾਂ, ਹਫ਼ਤਾ ਦਸ ਦਿਨ ਹੋ ਗਏ ਬਾਈ ਵਰਗੇ ਨੇ ਬਾਈ ਆਉਣਾ ਸੀ ਤੇ ਉਦੋਂ ਦੇ ਹੀ ਲੱਗੇ ਆ।
ਹਾਂ।
ਤੇ ਇਹਨਾਂ ਨੂੰ ਬਾਈ ਪਹਿਲਾਂ ਨੂੰ ਪੱਠ ਦਾ ਬਈ ਬੱਚਾ ਦਿੱਤਾ। ਚੱਕ ਬਾਪੂ ਬੱਚਾ ਫਿਰ।
ਠੀਕ ਹੈ।
ਲੋ ਜੀ, ਬਾਪੂ ਨੂੰ ਆਹ ਮੇਮਣਾ ਦਿੱਤਾ ਤੇ ਪਹਿਲਾਂ ਵੀ ਕਈ ਵੀਰਾਂ ਨੇ ਗੱਲਬਾਤ ਕਰੀ ਹੋਣੀ ਆ। ਤੇ ਆਪਣਾ ਅਸੂਲ ਆ, ਜਦੋਂ ਜੰਮ ਜਾਂਦਾ ਮੇਮਣਾ ਜਿਹੜਾ ਰੇਟ ਰੱਖਤਾ ਤੇ ਉਹੀ ਆਪਾਂ ਵੇਚਣ ਤੱਕ ਰੱਖਦੇ ਹੁੰਦੇ ਆ। ਤੇ ਜਾਨਵਰ ਆਪਾਂ ਕਦੇ ਛੋਟਾ ਨਹੀਂ ਚੁਕਾਇਆ ਕਿਸੇ ਨੂੰ ਵੀ। ਤੇ ਬਾਪੂ ਐਂ ਤਾਂ ਨਹੀਂ ਬੱਚਾ ਤੈਨੂੰ ਛੋਟਾ ਦਿੱਤਾ?
ਨਾ ਜੀ ਨਾ, ਠੀਕ ਹੈ ਜੀ।
ਪੂਰਾ ਹੈਵੀ ਆ?
ਹਾਂਜੀ ਹਾਂ, ਪੂਰਾ।
ਸੁਲਤਾਨ ਦਾ ਪੁੱਤ ਆ ਬਾਈ ਤੇ ਸੁੱਖ ਨਾਲ ਡੀਟੋ ਕਾਪੀ ਆ ਜਮਾ ਹਨਾ, ਬਾਕੀ ਪਾਲਣ ਸਿਰ ਤੇ ਆ।
ਹਾਂਜੀ ਹਾਂ। ਠੀਕ ਹੈ। ਠੀਕ ਹੈ ਜੀ।
ਇਹਦੀ ਬਾਪੂ ਜਿਹੜੀ ਮਾਂ ਗਈ ਉਹ ਵੀ ਆਪਣੇ ਫਾਰਮ ਦੀ ਜੰਪਲ ਹੈ।
ਠੀਕ ਹੈ ਜੀ।
ਗਾਂ ਉਹਦੀ ਮਾਂ ਵੀ ਫਾਰਮ ਦੀ ਜੰਪਲ ਹੈ।
ਠੀਕ ਹੈ ਜੀ।
ਤੇ ਗਾਂ ਉਹਦੀ ਮਾਂ ਵੀ ਆਪਣੇ ਫਾਰਮ 'ਚ ਹੀ ਮਰੀ ਆ, ਠੀਕ ਆ।
ਠੀਕ ਹੈ ਜੀ।
ਤਿੰਨ ਪੁਸ਼ਤਾਂ ਤੱਕ ਗਾਰੰਟੀ ਹੈ।
ਠੀਕ ਹੈ।
ਜੇ ਕੋਈ ਤੈਨੂੰ ਕਹਿ ਦੇ ਵੀ ਬੱਚਾ ਬਾਹਰੋਂ ਜਾਂ ਇਹਦੀ ਮਾਂ ਬਾਹਰੋਂ ਜਾਂ ਇਹਦੀ ਨਾਨੀ ਵੀ ਬਾਹਰੋਂ ਕਿਸੇ ਪਾਸੋਂ ਕਹਿ ਦੇ ਜਾਂ ਬੱਕਰੀ ਕ੍ਰਾਸਿੰਗ ਦਾ ਵੀ ਕਹਿ ਦੇ, ਚੁੱਪ ਕਰਕੇ ਉਹਨੂੰ ਲਿਆਈ ਤੇ ਲੱਖ ਰੁਪਈਆ ਇਨਾਮ ਦਾ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਨਾ? ਤੇ ਹੁਣ ਚਿੱਤ ਖੁਸ਼ ਆ ਨਾ ਪੂਰਾ?
ਹਾਂਜੀ ਹਾਂ ਹਾਂ।
ਸਾਮੀ ਜਿਵੇਂ ਤੈਨੂੰ ਆਖਿਆ ਮੇਮਣਾ ਸਮਾਈ ਤੇ ਬਣਨਾ, ਠੀਕ ਹੈ ਨਾ?
ਠੀਕ ਹੈ ਜੀ, ਠੀਕ। ਠੀਕ ਹੈ ਜੀ।
ਮੇਮਣਾ ਸਮਾਈ ਤੋਂ ਬਣਨਾ।
ਠੀਕ ਹੈ ਜੀ।
ਤੇ ਜੀ ਸਦਕੇ ਵਧੀਆ ਪਾਲੀ, ਸ਼ਾਰਟ ਲਾ ਦਾਂਗੇ। ਬਾਪੂ ਤੇਰਾ ਨੰਬਰ ਬੋਲ ਦੇ, ਤੇਰੇ ਨਾਲ ਗੱਲਾਂ ਬਹੁਤ ਕਰਨਗੇ ਮੇਰੇ ਭਰਾ।
ਪਚਾਨਵੇਂ ਨੌ ਸੌ ਚੌਵੀ ਸਤਵੰਜਾ ਅੱਠ ਸੌ ਅੱਸੀ।
ਅੱਛਾ ਜੀ। ਪਚਾਨਵੇਂ ਨੌ ਸੌ ਚੌਵੀ
ਸਤਵੰਜਾ।
ਅੱਠ ਸੌ ਅੱਸੀ।
ਸਤਵੰਜਾ ਅੱਠ ਸੌ ਅੱਸੀ।
ਹਾਂਜੀ ਹਾਂ।
ਤੇ ਆ ਗਿਆ ਜੀ ਬੱਚਾ ਆਪਣਾ ਪਟਿਆਲਾ ਸ਼ਹਿਰ, ਤੇ ਅੱਗੇ ਗੱਲਬਾਤ ਕਰਾਵਾਂਗੇ ਬਾਈ ਵਰਗੇ ਨਾਲ ਜਿਵੇਂ ਜਿਵੇਂ ਤਿਆਰ ਹੋਊਗਾ। ਤੇ ਫਿਕਰ ਨਾ ਕਰੀ, ਵੀਡੀਓ 'ਚ ਕਹਿਣਾ ਆਏ ਨੇ ਵੀ ਦੇ ਕੇ ਜਾਨਵਰ ਮੂੰਹ ਪਾਸਾ ਫੋਰ ਲਿਆ, ਜਿੰਨੇ ਦਾ ਦਿੱਤਾ ਉਹਨੇ ਦਾ ਹੱਕ ਨਾ ਮੋੜਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਘਾਟਾ ਪਾ ਗਿਆ ਮੈਥੋਂ ਪੈਸੇ ਖਾਤੇ 'ਚ ਹੀ ਪਵਾ ਲਈ, ਠੀਕ ਹੈ ਨਾ?
ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਜੀ, ਜੀ ਆਇਆਂ ਨੂੰ ਜੀ, ਜਿਉਂਦੇ ਵਾਸਤੇ ਰਹੋ।
ਠੀਕ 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 ਹੈ।